ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਆਉਣ ਵਾਲੀ ਆ, ਪੰਦਰਾਂ ਦਿਨ ਰਹਿ ਗਏ ਹੋਲੀ 'ਚ। ਇਸ ਵਾਰ ਹੋਲੀ ਦੇ ਉੱਤੇ ਬਹੁਤ ਕੁਝ ਉਲਟਾ ਸਿੱਧਾ ਜਾਂ ਕਹਿ ਲਓ ਜਾਦੂ ਟੋਨੇ ਟੋਟਕੇ ਬਹੁਤ ਹੋਣਗੇ। ਹੁਣ ਬਹੁਤ ਸਾਰੇ ਲੋਕਾਂ ਦਾ ਇੱਕ ਵਿਚਾਰ ਹੈਗਾ ਕਿ ਅਸੀਂ ਬਾਣੀ ਪੜ੍ਹਦੇ ਹਾਂ, ਸਾਡੇ ਤੇ ਕੋਈ ਅਸਰ ਨਹੀਂ ਹੋਏਗਾ। ਠੀਕ ਹੈ, ਅਸਰ ਨਹੀਂ ਹੋਏਗਾ, ਮਗਰ ਅਸਰ ਹੁੰਦਾ ਜ਼ਰੂਰ ਹੈ। ਬੇਸ਼ੱਕ ਮੱਖਣ 'ਚੋਂ ਵਾਲ ਨਿਕਲਣ ਵਰਗਾ ਹੋ ਜਾਏ ਹਿਸਾਬ ਕਿਤਾਬ, ਪਰ ਹੁੰਦਾ ਜ਼ਰੂਰ ਹੈ। ਮੇਰੇ ਕੋਲ ਵਾਹਿਗੁਰੂ ਦੀ ਕਿਰਪਾ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਕਾਲਾ ਜਾਦੂ ਕੀਤਾ ਗਿਆ। ਸਿਰਫ ਇੱਕ ਬੱਚੀ ਨੂੰ ਮੈਂ ਬਚਾਉਣ ਵਾਸਤੇ ਉਹਦਾ ਇਲਾਜ ਕੀਤਾ ਤੇ ਉਹਨੇ ਮੇਰੇ ਉੱਤੇ ਕਰਤਾ, ਮੇਰੇ YouTube channel ਦੇ ਉੱਤੇ ਕਰਤਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੋਲੀ ਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਉਣਾ ਹੈਗਾ। ਪਿਛਲੇ ਸਾਲ ਵੀ ਹੋਲੀ ਤੋਂ ਬਾਅਦ ਬੜੇ ਫੋਨ ਆਏ, ਬਹੁਤ ਲੋਕਾਂ ਦਾ ਇਲਾਜ ਕੀਤਾ, ਉਪਾਅ ਦੱਸੇ। ਦੀਵਾਲੀ ਤੇ ਬਹੁਤ ਕੁਝ ਐਰਕੀ ਹੋਇਆ ਸੀਗਾ, ਬਹੁਤ ਲੋਕ ਪਰੇਸ਼ਾਨ ਹੋਏ, ਜਗ੍ਹਾ ਜਗ੍ਹਾ ਜਾਦੂ ਟੋਣੇ ਲੋਕਾਂ ਨੇ ਕੀਤੇ, ਕਿਤੇ ਪਾਣੀ ਡੋਲਿਆ, ਕਦੀ ਕਿਤੇ ਕੀਤਾ। ਹੁਣ ਕੋਈ ਸਮਾਨ ਪਿਆ ਹੋਵੇ ਤੇ ਤੁਸੀਂ ਦੇਖ ਸਕਦੇ ਹੋ, ਅਗਰ ਪਾਣੀ ਡੋਲਿਆ ਹੋਏਗਾ ਤੁਸੀਂ ਕਿੱਦਾਂ ਕਰ ਸਕਦੇ ਹੋ? ਉਹ ਤੋਂ ਜੋ ਤੁਸੀਂ ਕ੍ਰਾਸ ਕਰੋਗੇ ਜਾਂ ਉਹ ਤੇ ਤੁਹਾਡਾ ਪੈਰ ਆ ਗਿਆ ਤੇ ਉਹ ਚੀਜ਼ਾਂ ਤੁਹਾਡੇ ਨਾਲ ਆ ਜਾਂਦੀਆਂ, ਫਿਰ ਉਹ ਤੁਹਾਡੀ ਜ਼ਿੰਦਗੀ 'ਚ ਆ ਕੇ ਤੁਹਾਨੂੰ ਪਰੇਸ਼ਾਨ ਕਰਦੀਆਂ। ਇਹ ਮੈਂ ਹਵਾ 'ਚ ਗੱਲ ਨਹੀਂ ਕਰ ਰਿਹਾ, ਇਹ ਤੁਸੀਂ ਗੂਗਲ ਤੇ ਵੀ ਚੈੱਕ ਕਰ ਸਕਦੇ ਹੋ। ਹੁਣ ਜਾਦੂ ਕਿੰਨੇ ਤਰ੍ਹਾਂ ਦੇ ਹੁੰਦੇ ਆ, ਅੱਜ ਤੁਹਾਨੂੰ ਮੈਂ ਉਹ ਦੱਸਦਾ ਕਿ ਜੋ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਹੋਣਾ ਔਰ ਨਾ ਹੀ ਕਿਸੇ ਨੂੰ ਪਤਾ ਹੋਏਗਾ। ਇੱਕ ਜਾਦੂ ਹੁੰਦਾ ਕਾਲਾ ਜਾਦੂ, ਉਹ ਕਿਸੇ ਨੂੰ ਬਰਬਾਦ ਕਰਨ ਵਾਸਤੇ, ਕਿਸੇ ਦਾ ਕੰਮ ਰੋਕਣ ਵਾਸਤੇ, ਕੰਮ ਬੰਨਣ ਵਾਸਤੇ, ਔਰਤਾਂ ਦੀ ਕੋਖ ਬੰਨ ਦਿੰਦੇ ਆ, ਦੁਕਾਨਾਂ ਦੇ ਕੰਮ ਬੰਨ ਦਿੰਦੇ ਆ, ਕੰਪਨੀਆਂ ਬੰਨ ਦਿੰਦੇ ਆ, ਫੈਕਟਰੀਆਂ ਬੰਨ ਦਿੰਦੇ ਆ, ਦਫ਼ਤਰ ਬੰਦ ਕਰ ਦਿੰਦੇ ਆ, ਇੱਥੋਂ ਤੱਕ ਕਿ ਬੰਦੇ ਦੀ ਸਾਹ ਵੀ ਬੰਦ ਕਰ ਦਿੰਦੇ ਆ। ਉਹਦੇ 'ਚ ਫਿਰ ਬੁਨਿਆਦ ਪਾ ਦਿੰਦੇ ਆ ਕਿ ਹਾਂ ਜੀ, ਇਹਦੀ ਉਮਰ ਤਿੰਨ ਮਹੀਨੇ ਆ, ਤਿੰਨ ਮਹੀਨੇ ਬਾਅਦ ਇਹਦੀ ਮੌਤ ਪੱਕੀ ਆ। ਔਰ ਕਈਆਂ ਦੇ ਜਾਦੂ ਕਰਦੇ ਆ, ਉਹ ਹਸਪਤਾਲਾਂ 'ਚ ਪਏ ਰਹਿੰਦੇ ਆ, ਘਰਾਂ 'ਚ ਪਏ ਰਹਿੰਦੇ ਆ, ਤੜਫਦੇ ਰਹਿੰਦੇ ਆ ਪੰਜ, ਛੇ, ਸੱਤ ਸਾਲ, ਉਸ ਤੋਂ ਬਾਅਦ ਫਿਰ ਉਹਨਾਂ ਦੀ ਮੌਤ ਹੁੰਦੀ ਆ, ਸਾਰਾ ਜਿਸਮ ਸੁੱਕ ਜਾਂਦਾ ਹੈ। ਇਹਦੀ ਉਦਾਹਰਨ ਆ ਬੱਚਾ ਆ। ਕਾਲੇ ਜਾਦੂ ਦੇ ਵਿੱਚ ਬਹੁਤ ਜਗ੍ਹਾ ਸਪਿਰਿਟ ਜਾਂ ਆਤਮਾਵਾਂ ਦਾ ਵੀ ਇਸਤੇਮਾਲ ਕੀਤਾ ਜਾਂਦਾ ਹੈ। ਲੋਕਾਂ ਦੇ ਨਾਲ ਆਤਮਾਵਾਂ ਲਗਾ ਦਿੱਤੀਆਂ ਜਾਂਦੀਆਂ, ਉਹ ਹੌਲੀ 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 ਤਿਲ ਤਿਲ ਕਰਕੇ ਸਾਰੇ ਕੰਮ ਬੰਦ ਹੋ ਜਾਂਦੇ ਆ, ਕੰਮ ਬੰਦ ਹੋ ਜਾਂਦੇ ਆ। ਔਰ ਉਸ ਤੋਂ ਬਾਅਦ ਉਹਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਹੈ ਕਿ ਇੱਕ ਇੱਕ ਪੈਸੇ ਔਰ ਇੱਕ ਇੱਕ ਰੋਟੀ ਦੀ ਗਰਾਹੀ ਵਾਸਤੇ ਮੁਹਤਾਜ ਹੋ ਜਾਂਦੇ ਆ। ਇੱਕ ਹੁੰਦਾ ਗ੍ਰਹਿ ਜਾਦੂ।
ਉਹ ਵੀ ਕੁਝ ਇਸੇ ਤਰ੍ਹਾਂ ਵਾਸਤੇ ਹੁੰਦਾ। ਮੈਂ ਤੁਹਾਨੂੰ ਕਿਸਮਾਂ ਦੱਸਦਾ: ਸਫੇਦ ਜਾਦੂ, ਕਾਲਾ ਜਾਦੂ, ਗ੍ਰੇ ਜਾਦੂ, ਹਰਾ ਜਾਦੂ, ਦੈਵੀ ਜਾਦੂ, ਵਿਦਵਾਨ ਜਾਦੂ, ਹੋਰ ਕਈ ਕਿਸਮਾਂ ਹੈਗੀਆਂ। ਇਹਨਾਂ ਦੇ ਵਿੱਚ ਕੁਛ ਤੇ ਆਪਣੀ ਭਲਾਈ ਵਾਸਤੇ, ਦੂਸਰੀ ਭਲਾਈ ਵਾਸਤੇ ਕਰਾਉਂਦੇ ਆ। ਜ਼ਿਆਦਾਤਰ ਲੋਕ ਦੋ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ, ਉਹਦਾ ਖਾਣਾ ਪੀਣਾ ਰਹਿਣਾ ਹਰਾਮ ਕਰ ਦਿੰਦੇ ਆ। ਇੱਕ ਹੁੰਦਾ ਮਾਰਨ ਜਾਦੂ, ਉਹਦੇ ਨਾਲ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ ਸੈਕਿੰਡਸ ਦੇ ਵਿੱਚ। ਹੁਣ ਸਾਨੂੰ ਬਚਣਾ ਕਿੱਦਾਂ ਹੈ? ਸਾਨੂੰ ਕਾਲੇ ਜਾਦੂ ਤੋਂ ਬਚਾਉਣ ਵਾਸਤੇ ਸ਼ੁਰੂ ਤੋਂ ਹੀ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ ਇਸਤੇਮਾਲ ਕਰਨਾ ਚਾਹੀਦਾ। ਇੱਕ ਤੇ ਗੁਰਬਾਣੀ ਦਾ ਇਸਤੇਮਾਲ, ਕਿ ਸਵੇਰੇ ਅੰਮ੍ਰਿਤ ਵੇਲਾ ਨਹੀਂ ਛੱਡਣਾ। ਦੂਜਾ ਰਹਿਰਾਸ ਔਰ ਕੀਰਤਨ ਸੋਹਿਲਾ। ਹੁਣ ਇਹ ਬੁਰੀਆਂ ਸ਼ਕਤੀਆਂ ਤੋਂ ਬਚਣ ਦੇ ਉਪਾਅ ਤੋਂ ਕੁਛ ਦੱਸਦਾ। ਪੀਲੀ ਸਰੋਂ, ਗੁੱਗਲ, ਕਪੂਰ, ਗਾਂ ਦਾ ਘਿਓ, ਲੁਬਾਨ, ਲੌਂਗ, ਦਾਲਚੀਨੀ, ਹਰੀ ਇਲਾਇਚੀ, ਇਹਨਾਂ ਚੀਜ਼ਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ, ਆਪਣੇ ਆਪ ਨੂੰ ਬਚਾ ਸਕਦੇ ਹਾਂ। ਹੁਣ ਜਿੱਦਾਂ ਹੋਲੀ ਹੈਗੀ ਆ, ਹੋਲੀ ਦੇ ਹਫਤਾ ਪਹਿਲਾਂ ਹੀ ਤੁਸੀਂ ਇਹ ਉਪਾਅ ਕਰਨੇ ਸ਼ੁਰੂ ਕਰ ਦਿਓਗੇ ਤੇ ਹੋਲੀ ਤੇ ਕੀਤੇ ਗਏ ਜਾਦੂ ਟੋਨੇ ਕੁਛ ਵੀ ਇਹ ਤੁਹਾਡੇ ਤੇ ਅਸਰ ਨਹੀਂ ਕਰਨਗੇ। ਯਾਦ ਰੱਖਣਾ, ਜਿੱਦਾਂ ਦੀਵਾਲੀ ਤੇ ਹਵਾ ਦੇ ਵਿੱਚ ਜਾਦੂ ਘੁੰਮ ਰਿਹਾ ਸੀ ਨਾ, ਤੁਸੀਂ ਸਿਰਫ ਚਾਰ ਤਿਲ ਔਰ ਇੱਕ ਲੌਂਗ ਕਿਸੇ ਦੇ ਘਰ ਸੁੱਟ ਦਿਓਗੇ ਨਾ, ਉਹਦਾ ਘਰ ਵੀ ਬਰਬਾਦ ਹੋ ਜਾਏਗਾ। ਇਹ ਲੋਕਾਂ ਨੇ ਕੀਤਾ ਵੀ ਹੈਗਾ, ਫੋਨ ਆਏ ਆ, ਉਹਨਾਂ ਨੇ ਦੱਸਿਆ ਵੀ ਆ। ਗੋਹਾ ਲੈ ਲਓ, ਕੋਈ ਵੀ ਪਾਥੀ ਲੈ ਕੇ ਥੋੜਾ ਜਲਾ ਲਓ, ਉਹਦੇ ਉੱਤੇ ਲੋਬਾਨ, ਗੁੱਗਲ, ਪੀਲੀ ਸਰੋਂ, ਲੌਂਗ, ਕਪੂਰ ਤੇ ਥੋੜਾ ਜਿਹਾ ਗਾਂ ਦੇ ਘਿਓ ਉਹ ਪਾ ਕੇ ਜਦੋਂ ਧੂੰਆਂ ਨਿਕਲੇ, ਆਪਣੇ ਘਰ ਦੇ ਵਿੱਚ ਘੁਮਾਓ, ਆਪਣੇ ਵਿਹੜੇ ਦੇ ਵਿੱਚ ਘੁਮਾਓ ਅਗਰ ਵਿਹੜਾ ਹੈ, ਆਪਣੀ ਛੱਤ ਤੇ ਘੁਮਾਓ, ਆਪਣੀ ਬਾਲਕਨੀ 'ਚ ਘੁਮਾਓ ਔਰ ਉਸ ਤੋਂ ਬਾਅਦ ਦਰਵਾਜ਼ੇ ਦੇ ਬਾਹਰ ਰੱਖ ਦਿਓ। ਜਦੋਂ ਸੁਆਹ ਠੰਡੀ ਹੋ ਜਾਏ, ਜਾਂ ਰੁੱਖ ਦੇ ਥੱਲੇ ਰੱਖ ਆਓ ਜਾਂ ਫਿਰ ਕਿਸੇ ਗਮਲੇ 'ਚ ਪਾ ਦਿਓ। ਇਹ ਇੱਕੀ ਦਿਨ ਲਗਾਤਾਰ ਕਰੋਗੇ ਤੇ ਜਿਹੜਾ ਜਾਦੂ ਟੋਣਾ, ਇਹਦਾ ਅਸਰ ਤੁਹਾਡੇ ਤੇ ਨਹੀਂ ਹੋਏਗਾ। ਅਗਰ ਤੁਸੀਂ ਆਪਣੇ ਕੋਲ ਆਹ ਵਾਲਾ ਛੇ ਇਨ ਇੱਕ ਔਰਾ ਬੂਸਟਰ ਰੱਖ ਲੈਂਦੇ ਹੋ, ਇਹਦੇ ਨਾਲ ਵੀ ਤੁਹਾਡੇ ਤੇ ਬਹੁਤ ਫਰਕ ਪਏਗਾ। ਛੋਟੀ ਮੋਟੀ ਔਰ ਅਗਰ ਸੜਕ ਤੇ ਕੋਈ ਜਾਦੂ ਟੋਨਾ ਟੋਟਕਾ ਨਿਕਲ ਗਏ ਹੋ, ਕੋਈ ਸਮਾਨ ਪਿਆ ਤੁਹਾਡੇ ਧਿਆਨ ਨਹੀਂ ਸੀ, ਮੋਬਾਈਲ 'ਚ ਸੀਗਾ ਜਾਂ ਕਿਤੇ ਹੋਰ ਧਿਆਨ ਸੀਗਾ, ਠੋਕਰ ਲੱਗ ਜਾਂਦੀ ਆ, ਕੋਈ ਮਟਕੀ ਹੈਗੀ ਉਹਨੂੰ ਠੋਕਰ ਲੱਗ ਗਈ, ਜਾਂ ਕੋਈ ਕੁੱਜਾ ਰੱਖਿਆ ਹੋਇਆ ਸੀ ਜਾਂ ਕੁੱਜੀ ਸੀ, ਤੁਹਾਡੀ ਠੋਕਰ ਲੱਗ ਗਈ ਆ, ਫਿਰ ਡਰਨ ਦੀ ਲੋੜ ਨਹੀਂ, ਉਹ ਤੁਹਾਡੇ ਤੇ ਕੋਈ ਅਸਰ ਨਹੀਂ ਕਰੇਗਾ। ਕਿਉਂ? ਇਹ ਜਿਹੜਾ ਬੂਸਟਰ ਹੈਗਾ ਤੁਹਾਡਾ ਜਿਹੜਾ ਔਰਾ ਹੈਗਾ ਨਾ, ਉਹਨੂੰ ਹਮੇਸ਼ਾ ਫੁੱਲ ਰੱਖੇਗਾ। ਜਦੋਂ ਔਰਾ ਮਜ਼ਬੂਤ ਹੁੰਦਾ ਹੈ ਤੇ ਉੱਪਰਲੀ ਕੋਈ ਵੀ ਸ਼ਕਤੀਆਂ ਜਾਂ ਜਾਦੂ ਟੋਨਾ ਅਸਰ ਨਹੀਂ ਕਰਦਾ। ਔਰ ਅਗਰ ਬਹੁਤ ਜ਼ਿਆਦਾ ਤਗੜਾ ਤੁਹਾਡੇ ਉੱਤੇ ਹੀ ਅਟੈਕ ਕੀਤਾ ਜਾਏਗਾ ਤਾਂ ਉਹਦਾ ਅਸਰ ਹੋਏਗਾ। ਬਾਕੀ ਸੜਕ ਤੇ ਜਾਂ ਇੱਧਰ ਜੇ ਤੁਹਾਡੇ ਨਾਲ ਆ ਜਾਂਦੀਆਂ ਚੀਜ਼ਾਂ, ਉਹ ਨਹੀਂ ਆਉਣਗੀਆਂ। ਆਪਣੇ ਘਰ ਦੇ ਵਿੱਚ ਹੋ ਸਕੇ ਤਾਂ ਦਿਨ ਦੇ ਵਿੱਚ ਤਿੰਨ ਚਾਰ ਘੰਟੇ ਵਾਹਿਗੁਰੂ ਦਾ ਜਾਪ ਲਗਾ ਦਿਓ। ਛੋਟੀਆਂ ਮਸ਼ੀਨਾਂ ਆਉਂਦੀਆਂ, ਓਮ ਦਾ ਜਾਪ ਲਗਾ ਦਿਓ, ਇੱਕ ਓਮਕਾਰ ਦਾ ਲਗਾ ਦਿਓ, ਜਾਂ ਮੂਲ ਮੰਤਰ ਦਾ ਲਗਾ ਦਿਓ, ਜਾਂ ਗਾਇਤਰੀ ਮੰਤਰ ਦਾ ਲਗਾ ਦਿਓ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ। ਇਹਦੇ ਨਾਲ ਵੀ ਤੁਹਾਡਾ ਘਰ ਸੁਰੱਖਿਅਤ ਰਹੇਗਾ। ਘਰ ਦੇ ਵਿੱਚ ਨਕਾਰਾਤਮਕ ਊਰਜਾ ਹੈਗੀ ਆ, ਸੀ ਸਾਲਟ ਲੈ ਕੇ ਪੋਚੇ ਵਾਲੇ ਪਾਣੀ 'ਚ ਘੋਲ ਕੇ ਪੋਚਾ ਲਗਾ ਕੇ ਉਸ ਤੋਂ ਬਾਅਦ ਦੂਜਾ ਸਾਫ਼ ਪਾਣੀ ਦਾ ਪੋਚਾ ਲਗਾ ਦਿਓ। ਯੋਗ, ਧਿਆਨ, ਮੈਡੀਟੇਸ਼ਨ ਔਰ ਜਪ, ਮੂਲ ਮੰਤਰ ਦਾ ਜਪ ਜਾਂ ਵਾਹਿਗੁਰੂ ਦਾ ਜਪ, ਇਹ ਜ਼ਰੂਰ ਕਰਨਾ ਹੈ ਦਸ ਤੋਂ ਪੰਦਰਾਂ ਮਿੰਟ ਰੋਜ਼। ਆਪਣੇ ਘਰ ਦੇ ਆਸ-ਪਾਸ ਦਾ ਵਾਤਾਵਰਣ ਨੂੰ ਸਾਫ਼ ਰੱਖੋ, ਝਾੜੂ ਰੋਜ਼ ਲਗਾ ਲਓ ਔਰ ਥੋੜਾ ਜਿਹਾ ਨਮਕ, ਸੀ ਸਾਲਟ ਹੋਵੇ ਜਾਂ ਫਿਰ ਰੌਕ ਸਾਲਟ, ਆਪਣੇ ਦਰਵਾਜ਼ੇ ਦੇ ਦੋਨੋਂ ਪਾਸੇ ਦੋ ਦੋ ਚੁਟਕੀ ਪਾ ਦਿਓ। ਕੁੱਤੇ ਨੂੰ ਦੁੱਧ ਪਿਲਾ ਸਕਦੇ ਹੋ, ਡਬਲ ਰੋਟੀ ਪਾ ਕੇ ਜਾਂ ਰੋਟੀ ਦੇ ਸਕਦੇ ਹੋ, ਬਹੁਤ ਫਾਇਦਾ ਹੋਏਗਾ। ਔਰ ਸ਼ਨੀਚਰਵਾਰ ਨੂੰ ਕੋਈ ਵੀ ਸਵੀਪਰ, ਝਾੜੂ ਵਾਲਾ ਜਾਂ ਕੋਈ ਵੀ ਤੁਹਾਨੂੰ ਕਰਮਚਾਰੀ ਮਿਲ ਜਾਏ ਜੋ ਸੜਕ ਦੀ ਸਫਾਈ ਕਰ ਰਿਹਾ ਜਾਂ ਕੂੜਾ ਚੁੱਕ ਰਿਹਾ, ਤੁਸੀਂ ਉਹਨੂੰ ਵੀਹ ਰੁਪਏ ਦੇ ਦਿਓ ਸ਼ਨੀਚਰਵਾਰ। ਬਸ ਇੰਨਾ ਹੀ ਕਰਕੇ ਦੇਖਣਾ। ਹਰ ਸਿੱਖ ਦੇ ਘਰ ਅੰਮ੍ਰਿਤ ਜ਼ਰੂਰ ਹੁੰਦਾ ਹੈ। ਹਫਤੇ 'ਚ ਦੋ ਜਾਂ ਤਿੰਨ ਵਾਰੀ, ਜਾਂ ਹੁਣ ਹੋਲੀ ਆ ਰਹੀ ਆ ਤੇ ਰੋਜ਼ ਆਪਣੀ ਦੀਵਾਰਾਂ ਤੇ ਹਲਕਾ ਜਿਹਾ ਛਿੱਟਾ ਦੇ ਦਿਆ ਕਰੋ, ਚਾਹੇ ਬੰਗਲਾ ਸਾਹਿਬ ਦਾ, ਚਾਹੇ ਦਰਬਾਰ ਸਾਹਿਬ ਦਾ, ਜਾਂ ਕਿਸੇ ਵੀ ਗੁਰਦੁਆਰੇ ਤੋਂ ਤੁਸੀਂ ਹੋਲੀ ਵਾਟਰ ਲਿਆ ਸਕਦੇ ਹੋ। ਇਹ ਤੁਹਾਡਾ ਪੂਰਾ ਬਚਾਅ ਹੋਏਗਾ।
ਔਰ ਬੱਚਿਆਂ ਨੂੰ ਵੀ ਇੱਕ ਗੱਲ ਸਮਝਾਓ ਕਿ ਹੋਲੀ ਵਾਲੇ ਦਿਨ ਬਾਹਰ ਘੱਟ ਨਿਕਲਣ, ਖਾਸ ਕਰ ਜਿਸ ਦਿਨ ਹੋਲੀ ਜਲਾਉਣੀ ਆ ਉਸ ਦਿਨ। ਬਸ ਇੰਨਾ ਕਰਕੇ ਦੇਖੋ, ਤੁਹਾਡਾ ਘਰ ਵੀ ਸੁਰੱਖਿਅਤ ਰਹੇਗਾ, ਤੁਸੀਂ ਵੀ ਸੁਰੱਖਿਅਤ ਰਹੋਗੇ। ਜੋ ਪਰੇਸ਼ਾਨੀਆਂ ਵਾ ਆਉਣਗੀਆਂ, ਉਹ ਨਿਕਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।